ਕਹਿੰਦੇ ਬਾਦਲ ਸਾਹਿਬ ਨੇ ਬੜਾ ਪੰਜਾਬ ਨਾਲ ਹਮਦਰਦੀ ਦਿਖਾ ਰਿਹਾ, ਪੈਸੇ ਤੇ ਪੈਸੇ ਵੰਡੀ ਜਾ ਰਹੇ ਆ। ਪਹਿਲਾਂ ਤੁਸੀਂ ਇੱਕ ਨਾ ਵੀਡੀਓ ਕਲਿੱਪ ਦੇਖ ਲਓ, ਬਾਕੀ ਫੇਰ ਅੱਗੇ ਗੱਲ ਕਰਦੇ ਆ ਆਪਾਂ।
सब पूरा एक साथ में खोल दो, पूरा आगे वाले चले जाएंगे। अभी न रहेगा बांस, न रहेगा बांस, न बजेगी बांसुरी।
ਵੀਡੀਓ ਸਾਰਿਆਂ ਨੇ ਦੇਖ ਲਈ, ਹੁਣ ਦੱਬ ਕੇ ਸ਼ੇਅਰ ਕਰਨਾ ਪੰਜਾਬੀ ਤੁਹਾਡਾ ਕੰਮ ਹੈ। ਸੁਖਬੀਰ ਬਾਦਲ ਤੱਕ ਇਹ ਵੀਡੀਓ ਪਹੁੰਚਦੀ ਕਰਨੀ ਆ ਆਪਾਂ। ਬਾਦਲ ਸਾਹਿਬ, ਤੁਹਾਨੂੰ ਇੱਕ ਰਿਕੁਐਸਟ ਆ, 2-2 4-4 ਲੱਖ ਵੰਡਣ ਨਾਲ ਕੁਛ ਨਹੀਂ ਹੋਣਾ, ਕੋਈ ਫਾਇਦਾ ਨਹੀਂ ਹੈ ਵੰਡਣ ਦਾ, ਠੀਕ ਹੈ ਜੀ। ਜੇ ਕਰਨਾ ਤਾਂ ਜਿਹੜੇ ਬੰਦੇ ਪੰਜ ਅੰਦਰ ਬੈਠੇ ਸੀ ਡੈਮ ਦੇ ਭਈਏ, ਜਿਹੜੇ ਕਿ ਪੰਜਾਬ ਨੂੰ ਡੋਬਣ ਦੀ ਗੱਲ ਕਰਦੇ ਸੀ ਨਾ ਕਿ ਸਾਰੇ ਗੇਟ ਖੋਲ੍ਹ ਦਿਓ ਤੇ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬੌਂਸਰੀ। ਜੇ ਵਾਕਿਆ ਤੁਹਾਡੇ 'ਚ ਕੋਈ ਪਾਵਰ, ਆਪਣੇ ਆਪ ਨੂੰ ਤੁਸੀਂ ਅਣਖੀ ਮੰਨਦੇ ਆ, ਤਾਂ ਇਹਨਾਂ ਦਾ ਕੋਈ ਹੱਲ ਕਰਕੇ ਦਿਖਾ ਦਿਓ। ਆਉਣ ਵਾਲੇ ਦਿਨਾਂ 'ਚ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਸੁਖਬੀਰ ਬਾਦਲ ਨੇ ਆਹ ਕੰਮ ਕੀਤਾ ਪੰਜਾਬ ਦਾ, ਉਹਨੂੰ ਵਾਕਿਆ ਦੁੱਖ ਸੀ, ਫੇਰ ਅਸੀਂ ਮੰਨਾਂਗੇ। ਆਹ ਸਿਆਸਤ ਨਾ ਕਰੋ, ਕਿਤੇ 2 ਲੱਖ ਦੇ ਦਿੱਤਾ, ਕਿਤੇ ਲੱਖ ਦੇ ਦਿੱਤਾ, 50 ਕੁ ਲੱਖ ਵੰਡਣ ਨਾਲ ਕੋਈ ਫਾਇਦਾ ਨਹੀਂ ਹੋਣਾ ਤੁਹਾਨੂੰ।